ਪਾਪਾ ਜੀ, ਕੀ ਲੱਭਦੇ? ਐਨਕਾਂ ਮੈਨੂੰ ਕਹਿ ਦਿੰਦੇ। ਸ਼ੀਸ਼ੇ ਵੀ ਸਾਫ਼ ਕਰ ਲਿਆ ਕਰੋ। ਲਿਆ ਫੜਾਓ, ਸ਼ੀਸ਼ੇ ਸਾਫ਼ ਕਰਕੇ ਦੇਵਾਂ ਤੁਹਾਨੂੰ। ਲਿਆ ਮੈਂ ਚੰਗੀ ਤਰ੍ਹਾਂ ਕਰ ਦੇਵਾਂ। ਹੁਣ ਹੋਇਆ ਨਾ ਸਾਫ਼? ਹੁਣ ਦੇਖੋ ਚਮਕਦੇ ਆ, ਮੈਂ ਦੇਖਿਆ ਮੇਰੇ ਸਾਫ਼ ਕੀਤੇ ਆ। ਕੁੜਤੇ ਪਜਾਮੇ ਸੀ ਹੋ ਗਏ ਨਾ?
ਆਹ ਤਾਂ ਪਾ ਲਿਆ।
ਪਾ ਲਿਆ? ਨਵਾਂ ਆ ਇਹ?
ਹਾਂ।
ਆ ਪੀਲੇ ਨਿਸ਼ਾਨ ਕਿੱਥੋਂ ਪੈ ਗਏ ਨਵੇਂ ਤੇ? ਇੱਕ ਮਿੰਟ ਪਾਪਾ, ਕੀੜੀਆਂ ਚੜ੍ਹੀਆਂ ਤੁਹਾਡੇ, ਝਾੜ ਲਓ।
ਉੱਥੇ ਲਾਉਣੇ ਨਾਲ ਚੜ੍ਹ ਗਈਆਂ।
ਆ ਦੇ, ਇੱਕ ਮਿੰਟ, ਇੱਥੇ ਵੀ ਆ।
ਉੱਥੇ ਟੰਗਿਆ ਸੀ।
ਨਹੀਂ, ਨਵੇਂ ਨੂੰ ਪੀਲੇ ਦਾਗ ਪੈ ਗਏ। ਹਾਏ, ਇੱਧਰ ਆ ਰੇ, ਇੱਥੇ ਆ ਕੀੜੀਆਂ, ਤੁਹਾਡੀ ਜੇਬ ਭਰੀ ਪਈ ਕੀੜੀਆਂ ਨਾਲ। ਕੱਢੋ ਇਹਨੂੰ, ਗੁੜ ਆ ਵਿੱਚ ਪਿਆ, ਕੀੜੀਆਂ ਚੜ੍ਹ ਗਈਆਂ।
ਉੱਥੋਂ ਚੜ੍ਹੀਆਂ।
ਆ ਲੈ, ਕੀੜੀਆਂ ਚੜ੍ਹ ਗਈਆਂ, ਤੁਹਾਨੂੰ ਤੋੜ ਤੋੜ ਖਾ ਲੈਣਾ। ਲਾਹ ਕੇ ਕੁੜਤਾ ਝਾੜ ਲਓ। ਕੱਪੜੇ ਝਾੜ ਕੇ ਪਾਏ, ਜੇਬ ਭਰੀ ਪਈ ਕੀੜੀਆਂ ਨਾਲ। ਉੱਠੋ, ਝਾੜੋ ਫਟਾਫਟ। ਇਹ ਤਾਂ ਮੈਂ ਨਾ ਦੇਖਦੀ, ਤੋੜ ਤੋੜ ਖਾ ਲੈਣਾ ਸੀ। 50 ਕੀੜੀਆਂ ਲਾਹੀਆਂ ਹੋਣੀਆਂ।
50 ਤਾਂ ਕੁਛ ਵੀ ਨਹੀਂ। ਜ਼ਿਆਦਾ ਹੋਣੀ।
ਆ ਇੱਕ ਮਿੰਟ, ਇੱਕ ਮਿੰਟ, ਆ ਲਓ। ਆ ਲਓ ਪੱਖੀ ਆਪਣੀ।